ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਬੀਤੇ ਦੋ ਦਿਨ ਪਹਿਲਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਮidan sabha halka raja sansi ਦੇ ਅਧੀਨ ਆਉਂਦੇ ਇੱਕ ਪਿੰਡ ਦਾ ਸਰਪੰਚ ਜੋ ਆਪਣੇ ਆਪ ਨੂੰ ਉੱਚੀ ਜਾਤੀ ਦਾ ਮੰਨਦਾ ਹੈ ਜਦੋਂ ਕਿ ਹੈ ਨਹੀਂ ਆ ਮਨੁਸਪ੍ਰਤੀ ਦੇ ਅਨੁਸਾਰ ਆ ਉਹ ਸਰਪੰਚ ਮੈਂ ਸਦੇ ਸ਼ਬਦਾਂ ਚ ਕਹਾਂ ਕਿ ਜੱਟ ਭਾਈ ਚਾਰਿਆਂ ਨਾਲ ਤਾਲੁਕਤ ਰੱਖਦਾ ਉਹਨੇ ਇੱਕ ਮਧਵੀ ਸਿੱਖ ਪਰਿਵਾਰ ਨੂੰ ਜਾਤੀ ਸੂਚਕ ਸ਼ਬਦ ਬੋਲੇ ਤੇ ਇੰਨਾ ਗਾਲੀ ਗਲੋਚ ਕੀਤਾ ਇਹਨੇ ਗੰਦੇ ਸ਼ਬਦ ਵਰਤੇ ਕਿ ਸੁਣਦਿਆਂ ਵੀ ਸ਼ਰਮ ਆਉਂਦੀ ਆ ਤੇ ਉਹਨੇ ਦੱਸਿਆ ਉਹਦੀ ਇਸ ਸ਼ਬਦਾਵਲੀ ਨੇ ਇਹ ਦੱਸਿਆ ਕਿ ਉਹ ਕਿਸ ਔਕਾਤ ਦਾ ਮਾਲਕ ਆ ਤਨ ਨਾਲ ਇਹ ਵੀ ਬਿਆਨ ਕਰ ਦਿੱਤਾ ਉਹਨੇ ਕਿ ਉਹ ਵੀ ਪਟਿਆਲੇ ਵਾਲੇ ਰਾਜੇ ਦੇ ਰਿਸ਼ਤੇਦਾਰਾਂ ਵਿੱਚੋਂ ਹੀ ਆ। ਸੁਸੰਗਤ ਜੀ ਉਹ ਬੋਲਦੇ ਬੈਠਾ ਪਰ ਉਸ ਮੰਦਬੁੱਧੀ ਬੁੱਢੜ ਬੰਦੇ ਨੂੰ ਇਹ ਨਹੀਂ ਸੀ ਪਤਾ ਕਿ ਮcj ਵੀ ਸੇਖੋਂ ਪਹਿਲੇ ਨਹੀਂ ਰਹਿ ਗਏ। ਸੋ ਪਹੁੰਚ ਗਏ ਵਖ ਵਖ ਥਾਵਾਂ ਤੋਂ ਰੰਗਰੇਟੇ ਸਰਦਾਰ ਜਿਉਂਦੇ ਵਸਦੇ ਰਹਿਣ ਚੜ੍ਹਦੀ ਕਲਾ 'ਚ ਰੱਖੇ ਅਕਾਲ ਪੁਰਖ ਵੈਗਰੂ ਬਾਜਾਂ ਵਾਲੇ ਦੀ ਮਿਹਰ ਓਟ ਆਸਰਾ ਲੈ ਕੇ ਜਾਂ ਪਹੁੰਚੇ ਉਹਦੇ ਦਰਾਂ ਤੇ ਜਾਰ ਲਕਾਰਿਆ ਤੇ ਉਹ ਵੱਡਾ ਧਨਾੜ ਉਹ ਸਰਪੰਚ ਜਿਹੜਾ ਕਿ ਜੱਟ ਭਾਈ ਚਾਰੇ ਚਾਉਂਦਾ ਚੱਡੇ 'ਚ ਪੂਛਾ ਲੈ ਗਿਆ ਲਲਕਾਰਿਆ ਜਦੋਂ ਸਿੰਘਾਂ ਨੇ ਜਾ ਕੇ ਨਹੀਂ ਕਿਤੇ ਨਜ਼ਰੀ ਆਇਆ ਜਥੇਬੰਦੀਆਂ ਪਹੁੰਚ ਗਈਆਂ ਵੱਖ-ਵੱਖ ਸਮਾਜ ਸੇਵੀ ਤੇ ਧਾਰਮਿਕ ਜਥੇਬੰਦੀਆਂ ਖਾਸ ਕਰਕੇ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਥਾਪੇ ਗਏ ਜ਼ਿਲ੍ਹਾ ਜਥੇਦਾਰ ਤੇ ਭਾਈ ਦਵਿੰਦਰ ਸਿੰਘ ਜੀ ਲੁਧਿਆਣਾ ਵਾਲੇ ਸੰਤ ਸਿਪਾਹੀ ਸੁਸਾਇਟੀ ਦੇ ਚੇਅਰਮੈਨ ਤੇ ਹੋਰ ਵੀ ਜਥੇਬੰਦੀਆਂ ਨੌਜਵਾਨ ਸਾਥੀ ਜਿਨ੍ਹਾਂ ਨੇ ਜਾਲ ਲਲਕਾਰਿਆ ਉਸ ਹੰਕਾਰੇ ਹੋਏ ਤੋਂ ਵਿੱਚ ਜਿਹਦੇ ਕਿਲਾ ਸੀ ਤੇ ਜ਼ਹਿਨ ਦੇ ਵਿੱਚ ਹੰਕਾਰ ਸੀ ਪਰ ਅਖਦਾ ਤਾਂ ਹੋਂ ਤੇ ਗੋੜਾ ਜਾ ਕੇ ਤੇ ਮੈਂ ਇੱਥੇ ਬੇਨਤੀ ਕਰਦਾ ਆਂ ਕਿ ਸਾਰੇ ਜੱਟ ਭਰਾ ਵੀ ਇਸ ਗੱਲ ਨੂੰ ਮੇਰੀ ਇਸ ਗੱਲ ਨੂੰ ਗਲਤ ਨਾ ਲੈ ਜਾਣ ਗਲਤ ਮਤਲਬ ਨਾ ਕਢਣ ਕਿਉਂਕਿ ਇਹ ਸ਼ਬਦ ਸਿਰਫ ਇਹੋ ਜਿਹੇ ਲੋਕਾਂ ਵਾਸਤੇ ਹੀ ਨੇ ਜਿਹੜੇ ਨਫ਼ਰਤ ਪਰੇ ਲੈਜੇ ਦੇ ਨਾਲ ਹਰ ਵਕਤ ਸਮਾਜ ਦੇ ਵਿੱਚ ਵਿਚਰਦੇ ਨੇ ਐਸੀ ਲੋਕਾਂ ਨੂੰ ਪੈਰ ਦੀ ਜੁੱਤੀ ਸਮਝਦੇ ਨੇ ਇਹ ਸਿਰਫ ਉਹਨਾਂ ਲੋਕਾਂ ਵਾਸਤੇ ਇਹੋ ਜਿਹੇ ਸ਼ਬਦ ਹੁੰਦੇ ਨੇ ਜੀ ਬਾਕੀ ਸਾਡਾ ਕਿਸੇ ਭਾਈਚਾਰੇ ਨਾਲ ਕਿਸੇ ਜਾਤ ਨਾਲ ਕਿਸੇ ਮਜ਼ਬ ਨਾਲ ਕੋਈ ਵੈਰ ਕੋਈ ਈਰਖਾ ਕੋਈ ਵਿਰੋਧ ਨਹੀਂਗਾ ਪਰ ਜਦੋਂ ਇਹੋ ਜਿਹੇ ਲੋਕ ਸਾਡੇ ਅਸੀਂ ਭਾਈਚਾਰਿਆਂ ਦੇ ਨਾਲ ਇਦਾਂ ਪੇਸ਼ ਆਉਂਦੇ ਨੇ ਪਰ ਅਸੀਂ ਵੀ ਪਿੱਛੇ ਨਹੀਂ ਹਟਾਂਗੇ ਸਾਨੂੰ ਵੀ ਬੋਲਣਾ ਆਉਂਦਾ ਆ ਸਾਨੂੰ ਵੀ ਅੱਗੇ ਵਧਣਾ ਆਉਂਦਾ ਆ ਤੇ ਸਾਨੂੰ ਸਾਡੇ ਯੋਧਿਆਂ ਨੂੰ ਪਹੁੰਚ ਕਰਕੇ ਉਹਨਾਂ ਦੀ ਖਬਰ ਲੈਣੀ ਵੀ ਆਉਂਦੀ ਆ ਸੋ ਹੁਣ ਸਮਾਂ ਉਹ ਨਹੀਂ ਰਹਿ ਗਿਆ ਸੋਚ ਸਮਝ ਕੇ ਬੋਲਿਆ ਕਰੋ ਕਿਉਂਕਿ ਸਾਡੇ ਭਾਈ ਦਿਵਿੰਦਰ ਸਿੰਘ ਜੀ ਨੇ ਕੱਲ ਐਲਾਨ ਕਰ ਦਿੱਤਾ ਆ ਕਿ ਜਿਹੜੇ ਲੋਕ ਕਮੈਂਟ ਵੀ ਕਰਦੇ ਨੇ ਲੱਭ ਲੱਭ ਕੇ ਨੱਚਟਾਂਗੇ ਗਲਤ ਕਮੈਂਟ ਵੀ ਕਰਦੇ ਆ ਨਾ ਵੀਡੀਓ ਦੇ ਉੱਤੇ ਉਹਨਾਂ ਨੂੰ ਕਹਿੰਦੇ ਲੱਭ ਲੱਭ ਕੇ ਨਿਚਠਾਂਗੇ। ਸੋ ਇਥੇ ਇੱਕ ਸ਼ਿਕਵਾ ਵੀ ਆ ਬਹੁਤ ਵੱਡਾ ਸ਼ਿਕਵਾ ਪੂਰੇ ਜੱਟ ਭਾਈਚਾਰੇ ਦੇ ਨਾਲ। ਜਿੱਥੇ ਤੁਸੀਂ ਇੱਕ ਨਾਰਾ بلند ਕਰਦੇ ਜੇ ਕਿਸਾਨ ਮਜ਼ਦੂਰ ਏਕਤਾ ਦਾ ਭਾਈਚਾਰੇ ਨੂੰ ਸੰਦੇਸ਼ ਦਿੰਦੇ ਜੀ। ਉੱਥੇ ਤੁਸੀਂ ਅੱਜ ਤੱਕ ਕਿਸੇ ਵੀ ਜੱਟ ਭਾਈਚਾਰੇ ਦੇ ਕਿਸੇ ਵੀ ਅਲੰਬਰਦਾਰ ਵੱਲੋਂ ਨੁਮਾਇंदे ਵੱਲੋਂ ਉਸ ਸਰਪੰਚ ਦੇ ਵਿਰੋਧ ਵਿੱਚ ਇੱਕ ਵੀ ਬਿਆਨ ਨਹੀਂ ਸੁਣਿਆ ਇਹਦਾ ਮਤਲਬ ਚੁੱਪ ਰਹਿ ਕੇ ਵੀ ਸਾਰਾ ਭਾਈਚਾਰਾ ਉਸ ਬੰਦੇ ਦਾ ਸਾਥ ਦੇ ਰਿਹਾ ਤੇ ਜੇ ਅਸੀਂ ਬੋਲਦੇ ਆਂ ਤੇ ਅਸੀਂ ਤੁਹਾਨੂੰ ਕੌੜੇ ਲੱਗਦੇ ਆਂ ਗੱਲਾਂ ਕੌੜੀਆਂ ਨੇ ਪਰ ਸਚਾਈ ਆ ਜਰਾ ਠੰਡੇ ਦਿਮਾਗ ਦੇ ਨਾਲ ਸੋਚਿਓ ਤੇ ਸਮਝਿਓ ਯਾਰ ਇੱਕ ਪਾਸੇ ਆਪਸੀ ਭਾਈਚਾਰੇ ਦੀ ਦੁਹਾਈ ਦਿੰਦੇ ਹਾਂ ਜੇ ਕਿ ਜੱਟ ਤੇ ਮੱਝ ਵੀ ਸਿੱਖ ਦਾ ਰਿਸ਼ਤਾ ਟੁੱਟਿਆ ਭਰਾਵਾਂ ਵਾਲਾ ਆ ਤੇ ਦੂਜੇ ਪਾਸੇ ਤੁਸੀਂ ਆਪਣੇ ਜਿੱਥੇ ਕੋਈ ਤੁਹਾਡੇ ਭਾਈਚਾਰੇ ਚ ਕੋਈ ਬੰਦਾ ਗਲਤ ਬੋਲਦਾ ਗਲਤ ਤੇਸ਼ ਆਉਂਦਾ ਉਹਦੇ ਵਿਰੁੱਧ ਦੋ ਸ਼ਬਦ ਵੀ ਬੋਲਣਾ ਠੀਕ ਨਹੀਂ ਸਮਝਦੇ ਹਾਂ ਜੇਕਰ ਉਸ ਬੰਦੇ ਦੀ ਕੋਈ ਗਲਤੀ ਹੁੰਦੀ ਆ ਜਿਹਨੂੰ ਜਿਹਦੇ ਹੱਕਾਂ 'ਚ ਸਾਰੀਆਂ ਜਥੇਬੰਦੀਆਂ ਪਹੁੰਚੀਆਂ ਨੇ ਤੇ ਸਾਡੇ ਜਿਹੜੇ ਜਿੰਨੇ ਵੀ ਜਥੇਬੰਦਕ ਉਥੇ ਪਹੁੰਚੇ ਸੀਗੇ ਉਹ ਜ਼ਰੂਰ ਉਹਦਾ ਵੀ ਕਸੂਰ ਕੱਢਦੇ ਪਰ ਨਹੀਂ ਕਿਉਂਕਿ ਉਹਦਾ ਕਸੂਰ ਕੋਈ ਨਹੀਂ ਸੀਗਾ ਥੋੜੀ ਬਹੁਤੀ ਕੋਈ ਮਾੜੀ-ਮੋਟੀ ਬੋਲਚਾਲ ਹੋਈ ਹੋਊਗੀ ਦੋਵਾਂ ਦੇ ਵਿੱਚ ਪਰ ਉਹਦਾ ਮਤਲਬ ਇਹ ਨਹੀਂ ਆ ਕਿ ਜਾਤੀ ਸੁਚੇਕ ਸ਼ਬਦਾਂ ਦੇ ਨਾਲ ਅਗਲੇ ਦੇ ਜ਼ਹਿਨ ਤੇ ਤੇ ਵਾਰ ਕੀਤਾ ਜਾਵੇ ਧੀਆ ਭੈਣਾਂ ਦੀਆਂ ਗਾਲਾਂ ਕੱਢੀਆਂ ਜਾਣ ਸੋ ਬਹੁਤ ਦੁੱਖ ਭਰੀਏ ਗੱਲ ਹੈ ਕਿ ਕਿਸੇ ਵੀ ਜੱਟ ਭਾਈਚਾਰੇ ਦੇ ਬਲਾਰੇ ਨੇ ਨਮਾਇੰਦੇ ਨੇ ਹਾਲੇ ਤੱਕ ਦੋ ਸ਼ਬਦ ਵੀ ਆਪਣੇ ਮੂੰਹੋਂ ਨਹੀਂ ਕਹੇ ਉਸ ਸਰਪੰਚ ਦੇ ਵਿਰੋਧ ਦੇ ਵਿੱਚ ਤੇ ਫਿਰ ਕਿੱਥੇ ਰਹਿ ਗਈ ਭਾਈਚਾਰਕ ਸਾਂਝ ਕਿੱਥੇ ਰਹਿ ਗਿਆ ਭਰਾਵਾਂ ਵਾਲਾ ਪਿਆਰ ਧੰਨਵਾਦੀਆਂ ਸੀ ਜਿੰਨੀਆਂ ਵੀ ਉੱਥੇ ਜਥੇਬੰਦੀਆਂ ਪਹੁੰਚੀਆਂ ਨੇ ਨੌਜਵਾਨ ਭੈਣ ਭਰਾ ਪਹੁੰਚੇ ਨੇ ਤੇ ਮੇਰੀ ਸਰਦਾਰ ਦਵਿੰਦਰ ਸਿੰਘ ਜੀ ਲੁਧਿਆਣੇ ਵਾਲੇ ਚੇਅਰਮੈਨ ਸਨ ਸਪਾਈ ਸੁਸਾਇਟੀ ਉਹਨਾਂ ਦੇ ਨਾਲ ਸਵੇਰੇ ਹੀ ਗੱਲ ਹੋਈ ਆ ਜਿਨ੍ਹਾਂ ਨੇ ਦੱਸਿਆ ਕਿ ਦੋਸ਼ੀਆਂ ਦੇ ਉੱਤੇ ਐਸਸੀ ਐਸਟੀ ਐਕਟ ਦੇ ਤਹਿਤ ਤੇ ਪਰਚਾ ਹੋਇਆ ਹੀ ਆ ਨਾਲ ਨਾਲ ਉਦੋਸ਼ੀਆਂ ਦੇ ਸਰਪੰਚ ਦੇ ਬੰਦਿਆਂ ਨੇ ਉਸ ਪੀੜਤ ਪਰਿਵਾਰ ਦੇ ਘਰ ਦੇ ਬਾਹਰ ਫਾਇਰ ਵੀ ਕੀਤੇ ਸੀਗੇ ਉਹਨਾਂ ਤੇ ਸਮੇਤ ਸਰਪੰਚ ਆਰਮਜ਼ ਐਕਟ ਦੇ ਤਹਿਤ ਵੀ ਪਰਚਾ ਦਰਜ ਹੋਇਆ ਉਹਨਾਂ ਦੇ ਹਥਿਆਰ ਵੀ ਜ਼ਬਤ ਹੋਣਗੇ ਲਾਇਸੈਂਸ ਵੀ ਕੈਨਸਲ ਹੋਣਗੇ ਦਫਾ 452 ਵੀ ਲੱਗੂਗੀ ਲਾਈ ਗਈ ਆ ਹੋਰ ਵੀ ਜਿੰਨੀਆਂ ਧਰਾਵਾਂ ਬਣਦੀਆਂ ਸੀਗੀਆਂ ਸਾਰੀਆਂ ਧਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਸਬੰਧਤ ਥਾਣੇ ਦੇ ਵਿੱਚ ਤੇ ਉਹਨਾਂ ਦੱਸਿਆ ਕਿ ਬਿਲਕੁਲ ਉਸੇ ਮੌਕੇ ਤੇ ਐਸੇ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ ਜੀ ਨਾਲ ਵੀ ਗੱਲ ਹੋਈ ਸੀ ਉਹਨਾਂ ਨੇ ਉਸੇ ਮੌਕੇ ਪ੍ਰਸ਼ਾਸਨ ਦੇ ਨਾਲ ਗੱਲ ਕੀਤੀ ਤੇ 72 ਘੰਟਿਆਂ ਦਾ ਜਿਹੜਾ ਅਲਟੀਮੇਟਮ ਦਿੱਤਾ ਕਿ 72 ਘੰਟਿਆਂ ਦੇ ਵਿੱਚ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਕੇ ਉਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਤੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ ਨੇ ਖੁਦ ਕਿਹਾ ਕਿ ਮੈਂ ਆਪ ਇਸ ਮਾਮਲੇ ਦੇ ਵਿੱਚ ਮੈਨੂੰ ਮਜਬੂਰਨ ਉਤਰਨਾ ਪਊਗਾ ਆਉਣਾ ਪਊਗਾ ਸੋ ਧੰਨਵਾਦ ਹੱਥ ਜੋੜ ਕੇ ਐਸਈ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ ਜੀ ਦਾ ਵੀ ਜਿਨ੍ਹਾਂ ਨੇ ਇਸ ਮਸਲੇ ਨੂੰ ਗੰਭੀਰਤਾ ਨਾਲ ਲੈ ਕੇ ਪ੍ਰਸ਼ਾਸਨ ਨੂੰ ਸਖਤ ਹਦਾਇਤ ਕੀਤੀ ਆ ਤੇ ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਤੇ ਬੜੀ ਖੁਸ਼ੀ ਦੀ ਗੱਲ ਇਹ ਵੀ ਆ ਕਿ ਐਸਈ ਭਾਈਚਾਰਿਆਂ ਤੇ ਜਿੱਦਾਂ ਬੀਤੇ ਸਮਿਆਂ ਦੇ ਦੌਰਾਨ ਬੜੀਆਂ ਜ਼ਿਆਦਤੀਆਂ ਉਹਨਾਂ ਦੇ ਨਾਲ ਹੁੰਦੀਆਂ ਰਹੀਆਂ ਧੱਕੇ ਹੁੰਦੇ ਰਿਹਾ ਤਸ਼ੱਦਦ ਹੁੰਦੀਆਂ ਰਹੀਆਂ ਨੇ ਜਾਤੀ ਸੂਚਕ ਸ਼ਬਦਾਂ ਦੇ ਨਾਲ ਜਿਹੜੇ ਲੋਕ ਉਹਨਾਂ ਨੂੰ ਬੋਲਦੇ ਰਹੇ ਨੇ ਸੰਬੋਧਨ ਕਰਦੇ ਰਹੇ ਨੇ ਤੇ ਹੁਣ ਉਹ ਸਮਾਂ ਨਹੀਂ ਰਿਹਾ ਐਸਸੀ ਭਾਈਚਾਰੇ ਸਾਡੇ ਜਾਗ ਚੁੱਕੇ ਨੇ ਸਾਡੇ ਰੰਗਰੇਟੇ ਸਰਦਾਰ ਜਾਗ ਚੁੱਕੇ ਨੇ ਹੁਣ ਨਹੀਂ ਗੱਲ ਬਣਨੀ ਹੁਣ ਨਹੀਂ ਕਿਸੇ ਨੇ ਕੁਝ ਵੀ ਸਹਿਣਾ ਸੋ ਸੋਚ ਸਮਝ ਕੇ ਬੋਲਿਆ ਕਰੋ ਕਿਉਂਕਿ ਹੁਣ ਨੱਥ ਪੈਣੀ ਸ਼ੁਰੂ ਹੋ ਗਈ ਆ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਸਾਨੂੰ ਮਿਲਿਆ ਜਿਨੇ ਸਾਡੇ ਸਮਾਜ ਨੂੰ ਸਾਡੀ ਕੌਮ ਨੂੰ ਸੁੱਤਿਆਂ ਬਿਆਨ ਨੂੰ ਹਲੂਣਾ ਮਾਰ ਕੇ ਜਗਾਇਆ ਤੇ ਇੱਕਦਮ ਹਰਕਤ ਵਿੱਚ ਆਏ ਨੇ ਇਹ ਰੰਗਰੇਟੇ ਸਰਦਾਰ ਆਪਣਾ ਆਪ ਜਿਹਨਾਂ ਨੇ ਪਛਾਣਿਆ ਆ ਜੋ ਪਿੱਛੇ ਬੀਤ ਗਿਆ ਉਹ ਬੀਤ ਗਿਆ ਪਰ ਅੱਗੇ ਕੋਈ ਵੀ ਵਧੀਕੀ ਅਸੀਂ ਕੋਈ ਵੀ ਜਾਤੀ ਸੂਚਕ ਸ਼ਬਦ ਜਿਹੜਾ ਉਹ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇੱਕਜੁੱਟ ਹੋ ਕੇ ਇੱਕ ਮੰਚ ਤੇ ਇੱਕ ਝੰਡੇ ਥੱਲੇ ਹੋ ਕੇ ਇਕੱਤਰ ਆਪਣੀ ਕੌਮ ਲਈ ਲੜਿਆ ਕਰੋ ਖਲੋਇਆ ਕਰੋ ਫਿਰ ਕਿਸੇ ਵੀ ਇਹੋ ਜਿਹੇ ਟੁੱੱਚੇ ਸਰਪੰਚ ਦੀ ਇਹੋ ਜਿਹੇ ਬੁੱਝੜ ਬੰਦੇ ਦੀ ਜਿਨ੍ਹਾਂ ਨੇ ਪੱਗਾਂ 'ਚ ਸਿਰ ਫਸਾਏ ਨੇ ਸਿੱਖ ਹੋਣ ਦਾ ਵਿਖਾਵਾ ਕਰਦੇ ਨੇ ਕਿਸੇ ਦੀ ਹਿੰਮਤ ਨਹੀਂ ਪਾਊਗੀ ਕਿ ਕਿਸੇ ਵੀ ਭਾਈਚਾਰੇ ਨੂੰ ਜਾਤੀ ਸੂਚਕ ਸ਼ਬਦ ਬੋਲ ਜਾਣਗੇ ਬਿਨਾਂ ਵਜ੍ਹਾ ਤੋਂ ਗਾਲੀ ਕਲੋਚ ਕਰ ਜਾਣਗੇ ਜਾਂ ਬਦਮਾਸ਼ੀ ਕਰ ਜਾਣਗੇ ਜੈਨੀ ਦੌਰ ਤੇ ਉਹਨਾਂ ਨੂੰ ਪਰੇਸ਼ਾਨ ਕਰ ਜਾਣਗੇ ਸੋ ਬਹੁਤ ਵੱਡੀ ਜੇਤਾ ਜੀਏ ਏਕਤਾ ਦੀ ਆਪਸੀ ਭਾਈਚਾਰੇ ਦੀ ਜਿੱਥੇ ਸਾਰੇ ਹੀ ਭਾਈਚਾਰੇ ਮਗਵੀ ਸਿੱਖ ਕੌਮ ਦੇ ਅਲੰਬਰਦਾਰ ਪਹੁੰਚੇ ਉਥੇ ਸਾਡੇ ਵਾਲਮੀਕ ਭਾਈਚਾਰੇ ਦੇ ਨੁਮਾਇंदे ਵੀ ਪਹੁੰਚੇ ਨੌਜਵਾਨ ਭੈਣ ਭਰਾ ਸਾਰੇ ਪਹੁੰਚੇ ਉਥੇ ਹੋਰ ਵੀ ਵੱਖ-ਵੱਖ ਐਸੀ ਭਾਈਚਾਰਿਆਂ ਦੇ ਵਿੱਚੋਂ ਸਾਰੇ ਭੈਣ ਭਰਾ ਬਜ਼ੁਰਗ ਉੱਚੇ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਸਮਾਂ ਜਿਹੜਾ ਆ ਉਹ ਬਦਲ ਚੁੱਕਾ ਮੈਂ ਕੋਈ ਫੇਰ ਵਾਰਨਿੰਗ ਕਰ ਦਿੰਨਾ ਆ ਉਹਨਾਂ ਲੋਕਾਂ ਨੂੰ ਜਿਹੜੇ ਅੱਜ ਵੀ ਆਪਣੇ ਜ਼ਿਹਨ ਦੇ ਵਿੱਚ ਜਾਤ ਪਾਦਾ ਜਿਹੜਾ ਏ ਥਰਮਾਮੀਟਰ ਜਿਹੜਾ ਪੈਮਾਨਾ ਲਈ ਫਿਰਦੇ ਆ ਨਾ ਇਹਨੂੰ ਕੱਢ ਸੁੱਟੋ ਹੁਣ ਉਹ ਗੱਲ ਨਹੀਂ ਬਣਨੀ ਜੇਕਰ ਭਾਈ ਚਾਰਕ ਸੰਸਥਾਪਿਤ ਕਰਨਾ ਚਾਹੁੰਦੇ ਜੇ ਜੇਕਰ ਤੁਸੀਂ ਇੱਕ ਕਦਮ ਅੱਗੇ ਵਧਾਓਗੇ ਤੇ ਅਸੀਂ ਦੋ ਕਦਮ ਅੱਗੇ ਵਧਾਵਾਂਗੇ ਪਰ ਆਹ ਜ਼ਿਆਦਤੀ برداشت ਨਹੀਂ ਹੋਣੀ